ਉਹ ਦਸਵੇਂ ਪਿਤਾ ਦੀ ਕਰਨੀ ਮਹਾਨ ਜੀ, ਸਾਹਮਣੇ ਖੜਾ ਹੈ ਪੁੱਤਰ ਜਵਾਨ ਜੀ, ਸਾਹਮਣੇ ਖੜਾ ਹੈ ਪੁੱਤਰ ਜਵਾਨ ਜੀ। ਸ਼ਾਸਤਰਾਂ ਨਾਲ ਮੜ ਦਿੱਤਾ ਅੰਗ ਅੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ। ਦੱਸਾਂ ਪਲ ਪਲ ਜੋ ਗੜੀ ਚ ਬੀਤਦੇ, ਸਿਰ ਤੇ ਸਜਾਈ ਕਲੰਗੀ ਅਜੀਤ ਦੇ, ਸਿਰ ਤੇ ਸਜਾਈ ਕਲੰਗੀ ਅਜੀਤ ਦੇ। ਚੱਕਰ ਸੁਨਹਿਰੀ ਮਾਤ ਪਾਉਣ ਚੰਦ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ। ਉਮਰ ਸ਼ਹਿਜ਼ਾਦੇ ਦੀ ਸਤਾਰਾਂ ਸਾਲ ਜੀ, ਪੂਰੇ ਅੱਠ ਸਿੰਘ ਸੂਰਮੇ ਦੇ ਨਾਲ ਜੀ, ਪੂਰੇ ਅੱਠ ਸਿੰਘ ਸੂਰਮੇ ਦੇ ਨਾਲ ਜੀ। ਸਾਥੀ ਨਾਲ ਲੈ ਲਿਆ ਹੈ ਸਿੰਘ ਨੰਦ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ। ਉਹ ਦਸਵੇਂ ਪਿਤਾ ਦੀ ਕਰਨੀ ਮਹਾਨ ਜੀ, ਸਾਹਮਣੇ ਖੜਾ ਹੈ ਪੁੱਤਰ ਜਵਾਨ ਜੀ, ਸਾਹਮਣੇ ਖੜਾ ਹੈ ਪੁੱਤਰ ਜਵਾਨ ਜੀ। ਸ਼ਾਸਤਰਾਂ ਨਾਲ ਮੜ ਦਿੱਤਾ ਅੰਗ ਅੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ। ਦੱਸਾਂ ਪਲ ਪਲ ਜੋ ਗੜੀ ਚ ਬੀਤਦੇ, ਸਿਰ ਤੇ ਸਜਾਈ ਕਲੰਗੀ ਅਜੀਤ ਦੇ, ਸਿਰ ਤੇ ਸਜਾਈ ਕਲੰਗੀ ਅਜੀਤ ਦੇ। ਚੱਕਰ ਸੁਨਹਿਰੀ ਮਾਤ ਪਾਉਣ ਚੰਦ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ। ਉਮਰ ਸ਼ਹਿਜ਼ਾਦੇ ਦੀ ਸਤਾਰਾਂ ਸਾਲ ਜੀ, ਪੂਰੇ ਅੱਠ ਸਿੰਘ ਸੂਰਮੇ ਦੇ ਨਾਲ ਜੀ, ਪੂਰੇ ਅੱਠ ਸਿੰਘ ਸੂਰਮੇ ਦੇ ਨਾਲ ਜੀ। ਸਾਥੀ ਨਾਲ ਲੈ ਲਿਆ ਹੈ ਸਿੰਘ ਨੰਦ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ। ਉਹ ਦਸਵੇਂ ਪਿਤਾ ਦੀ ਕਰਨੀ ਮਹਾਨ ਜੀ, ਸਾਹਮਣੇ ਖੜਾ ਹੈ ਪੁੱਤਰ ਜਵਾਨ ਜੀ, ਸਾਹਮਣੇ ਖੜਾ ਹੈ ਪੁੱਤਰ ਜਵਾਨ ਜੀ। ਸ਼ਾਸਤਰਾਂ ਨਾਲ ਮੜ ਦਿੱਤਾ ਅੰਗ ਅੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ। ਦੱਸਾਂ ਪਲ ਪਲ ਜੋ ਗੜੀ ਚ ਬੀਤਦੇ, ਸਿਰ ਤੇ ਸਜਾਈ ਕਲੰਗੀ ਅਜੀਤ ਦੇ, ਸਿਰ ਤੇ ਸਜਾਈ ਕਲੰਗੀ ਅਜੀਤ ਦੇ।
ਚੱਕਰ ਸੁਨਹਿਰੀ ਮਾਤ ਪਾਉਣ ਚੰਦ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ। ਉਮਰ ਸ਼ਹਿਜ਼ਾਦੇ ਦੀ ਸਤਾਰਾਂ ਸਾਲ ਜੀ, ਪੂਰੇ ਅੱਠ ਸਿੰਘ ਸੂਰਮੇ ਦੇ ਨਾਲ ਜੀ, ਪੂਰੇ ਅੱਠ ਸਿੰਘ ਸੂਰਮੇ ਦੇ ਨਾਲ ਜੀ। ਸਾਥੀ ਨਾਲ ਲੈ ਲਿਆ ਹੈ ਸਿੰਘ ਨੰਦ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ, ਤੋਰ ਦਿੱਤਾ ਲਾਡਲਾ ਗੁਰਾਂ ਨੇ ਜੰਗ ਨੂੰ।